ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਸਾਜਰੇ ਸਾਜਰੇ ਉੱਠ ਖੜੇ ਅੱਜ 5 ਵਜੇ, ਨਹਾ ਕੇ ਹੋ ਗਏ ਰੈਡੀ। ਤੇ ਕਬੂਤਰਾਂ ਦੀ ਨਿਗਾਹ ਮਰਾਉਂਦੇ। ਭਾਊ ਸਿੰਘ ਬੈਠਾ, ਕਿਵੇਂ ਆ? ਵਧੀਆ। ਨੂਰੀ ਕਿੱਧਰ ਹੈ? ਉਹ ਲੱਗੀ ਹੋਈ ਹੈ। ਤੇ ਕਬੂਤਰਾਂ ਵਾਲੀ ਬਾਈ ਲਾਈਟ ਮੈਂ ਰਾਤ ਲਾਈ ਨਹੀਂ, ਤੇ ਕਬੂਤਰ ਸੁੰਨ ਹੋਏ ਪਏ ਨੇ ਵਿਚਾਰੇ ਠੰਡ 'ਚ। ਪਹਿਲਾਂ ਲਾਈਟ ਲੂਟ ਲਾਈਏ। ਠੀਕ ਹੈ, ਲੱਗ ਗਈ। ਭਾਊ, ਇਹਨਾਂ ਨੂੰ ਕੋਸਾ ਪਾਣੀ ਬਦਲ ਕੇ ਧਰ ਦੀਂ, ਠੀਕ ਹੈ? ਦਾਣੇ ਉਹ ਹੈਗੇ ਨੇ ਵਿੱਚ। ਤੇ ਤੁਹਾਨੂੰ ਦੱਸਦਾ ਮੈਂ ਵੀ ਕਬੂਤਰਾਂ ਦੇ ਨਿਗਾਹ ਮਰਾ ਦਾਂ ਤੁਹਾਡੀ ਸਾਜਰੇ ਸਾਜਰੇ। ਬਈ ਛਾਲੇ ਮਾੜੇ ਮਾੜੇ ਠੀਕ ਨੇ, ਓਨੇ ਨਹੀਂ ਠੀਕ ਆ, ਜਾਣੀ ਕਿ ਉਨੀ ਬਕਵਾਸ ਨਹੀਂ ਵੱਜ ਰਹੀ। ਮਾਰ ਲਈਏ ਨਿਗਾਹ। ਸੁੰਨ ਹੋਏ ਬੈਠੇ ਨੇ ਵਿਚਾਰੇ। ਕੋਈ ਨਹੀਂ, ਆਂਡੇ ਧਰਨੇ ਨੂੰ ਤਿਆਰ ਹੈ। ਇੱਕ ਉਹ ਜੋੜਾ ਨਵਾਂ ਹੁਣ, ਇੱਕ ਆਹ ਜੋੜਾ, ਉਹ ਧਰ ਲੈਣਗੇ 5-7 ਦਿਨ ਚ ਆਂਡੇ। ਖੰਭ ਖੁੰਭ ਖਿੰਡੇ ਪਏ ਨੇ। ਤੇ ਚਲੋ ਚੱਲਦੇ ਹਾਂ ਆਪਾਂ, ਕੁੰਡਾ ਇਹ ਭੇੜ ਦਿੰਨੇ ਆ ਇਹਨਾਂ ਦਾ। ਤੇ ਆਹ ਦਈਏ ਕੁੰਡਾ ਲਾ। ਆਪਾਂ ਚੱਲੇ ਆਂ ਬਈ ਦਿੱਲੀ ਨੂੰ, ਦਿੱਲੀ ਨੂੰ ਚੱਲੇ ਆਂ, ਉੱਥੇ ਜਾ ਕੇ ਦੱਸਦੇ ਆਂ ਫਿਰ ਤੁਹਾਨੂੰ। ਉੱਥੇ ਜਾ ਕੇ ਨਹੀਂ, ਰਸਤੇ 'ਚ ਵੀ ਬਣਾਵਾਂਗੇ ਵਲੌਗ। ਭਾਂਬਰੀ ਤੇ ਕਰਨ ਆ ਰਹੇ ਆਂ, ਚੱਲਦੇ ਆਂ। ਭਾਂਬਰੀ ਸਿੰਘ ਆ ਗਿਆ, ਲਾਈਟਾਂ ਬਾਲੀ ਫਿਰਦਾ ਰੰਗ ਬਰੰਗੀਆਂ ਇਹ। ਚਲੋ। ਉਹ ਦੂਆ ਨਹੀਂ ਆਇਆ?
ਉਹ ਖਮਾਣੋਂ ਆ ਵੀਰੇ, ਉਹਨੇ ਮੱਥਾ ਟੇਕਣਾ, ਕਹਿੰਦਾ ਮੈਨੂੰ ਖਮਾਣੋਂ ਚੱਕ ਲਿਓ।
ਆਏ ਹਾਏ, ਕਿ ਇੱਕ ਨਹੀਂ ਲੱਗਣੇ ਵੀਜ਼ੇ। ਚਲੋ ਵੀ ਚੱਲਦੇ ਆਂ। ਲਓ ਵੀ ਕਰਨ ਵੀ ਆ ਗਿਆ। ਕਰਨ, ਇੰਨਾ ਲੇਟ ਕਾਹਤੇ ਹੋ ਗਿਆ ਤਾ?
ਵੀਰੇ, ਮੈਨੂੰ ਥੋੜਾ ਜਿਹਾ ਕੰਮ ਪੈ ਗਿਆ ਸੀ।
ਮੱਥੇ ਟੇਕਦਾ ਫਿਰਦਾ ਤਾ ਨਾ।
ਹਾਂ, ਇਹ ਰੱਬ ਦਾ ਨਾਂ ਧਿਆਣਾ ਵੀ ਜ਼ਰੂਰੀ ਹੈ।
ਉਹ ਵੀਰ ਜੇ ਆਏ ਵੀਜ਼ਾ ਲੱਗਣ ਲੱਗ ਗਿਆ, ਸਰ ਗਿਆ।
ਇੱਕਣ ਨਹੀਂ ਵੀਰੇ ਵੀਜ਼ਾ ਲੱਗਣਾ, ਮਨ ਚ ਸਾਲਿਆ ਸਾਰਾ ਦਿਨ ਪਾਪ ਰੱਖਦਾ ਤੂੰ, ਹੈਂ?
ਮੱਥਾ ਟੇਕਣਾ ਜ਼ਰੂਰੀ ਹੈ, ਥੋੜਾ ਬਹੁਤਾ ਤਾਂ ਹੋ ਜਾਂਦਾ, ਸਾਫ਼ ਹੋ ਜਾਂਦਾ ਪਾਪ।
ਅੱਛਾ, ਤੇ ਚਲੋ ਤੇਲ ਪਾਈਏ ਪਹਿਲਾਂ, ਚੱਲਦੇ ਆਂ ਫਿਰ ਆਪਾਂ। ਲਓ ਵੀ ਬਾਈ, ਅੰਬਾਲੇ ਪਹੁੰਚਣੇ ਵਾਲੇ ਆ, ਪਰ ਜਾਮ ਬਹੁਤ ਆ। ਦਿੱਲੀ ਦੁੱਲੀ ਜਿਹਨੇ ਆਉਣਾ ਹੈ, ਆਪਣਾ 5-4 ਘੰਟੇ ਪਹਿਲਾਂ ਤੁਰਿਓ। ਆਪਾਂ ਨੂੰ ਘੰਟਾ ਹੋ ਗਿਆ ਜਾਮ 'ਚ ਫਸਿਆਂ ਨੂੰ ਕਿ ਵੱਧ?
ਘੰਟਾ ਹੋ ਗਿਆ।
ਘੰਟਾ ਹੋ ਗਿਆ।
ਦੇਖੋ ਬਈ ਰਸਤੇ ਧਰਨਿਆਂ ਕਰਕੇ, ਫਿਰ ਧਰਨੇ ਕਰਕੇ ਰੋਡ ਬੰਦ ਹੈ, ਇਹੋ ਜਿਹੇ ਰਸਤਿਆਂ ਨੂੰ ਆਉਣਾ ਪੈਂਦਾ। ਤੇ ਮੈਪ ਮੂਪ ਨਹੀਂ ਵੀਰੇ ਦੱਸਦਾ, ਕਿਉਂਕਿ ਨੈਟ ਨਹੀਂ ਚੱਲਦਾ ਉਰੇ। ਆਪਣਾ ਪੁੱਛ ਪੁੱਛ ਕੇ ਰਸਤੇ ਆਇਓ, ਜਾਂ ਜਿੱਧਰ ਨੂੰ ਗੱਡੀਆਂ ਜ਼ਿਆਦਾ ਜਾਂਦੀਆਂ ਹੋਣਗੀਆਂ ਦਿੱਲੀ ਵਾਲੀਆਂ, ਉਧਰ ਨੂੰ ਆ ਜਿਓ। ਇੱਧਰ ਨੂੰ ਕਰ ਲਾ ਭੰਬਰੀ, ਰਸਤੇ ਬੜੇ ਗੰਦੇ ਨੇ।
ਲਓ ਵੀ, ਆਪਾਂ ਰਸਤੇ 'ਚ ਚਾਹ ਪਾਣੀ ਪੀਣ ਰੁਕ ਗਏ। ਚਾਹ ਨਾਲ ਬ੍ਰੈਡ। ਭਾਂਬਰੀ ਤਾਂ ਲੱਗ ਗਿਆ ਐਨ। ਕੜਕਨਾਥ, ਕੜਕਨਾਥ ਆ ਇਹ। ਹੈਂ, ਚੱਲਦਾ ਕੰਮ। ਪਾਣੀਪਤ ਪਹੁੰਚ ਗਏ ਬਈ, ਪਾਣੀਪਤ ਤੋਂ ਅੱਗੇ। ਤੇ ਸਾਨੂੰ ਬਈ ਪੁਲਿਸ ਨੇ ਘੇਰ ਲਿਆ, ਹਰਿਆਣਾ ਪੁਲਿਸ ਨੇ, PB number ਦੇਖ ਕੇ। ਕਹਿੰਦੇ ਤੁਹਾਡੀ ਲਿਮਟ 80, ਹਾਂ, 80 ਤੋਂ 80 ਲਿਮਟ ਹੈ ਕਹਿੰਦੇ, ਮਤਲਬ ਕਿ ਸਾਡੀ 80 ਤੇ ਗੱਡੀ ਤੀ, 100 ਦੀ ਲਿਮਟ ਹੈ। ਕਹਿੰਦੇ ਤੁਹਾਡੀ 103 ਤੇ ਗੱਡੀ ਤੀ। ਤੇ ਚੱਲ ਹੈਗੀ 80 ਤੇ ਤੀ, ਸਿਰਫ ਪੈਸੇ ਲੈਣ ਦੇ ਮਾਰਿਆਂ ਨੇ, ਕਿਉਂਕਿ PB number ਦਾ। ਹਰਿਆਣਾ ਗੱਡੀ ਕੋਈ ਨਹੀਂ ਘੇਰੀ। ਆ ਗੱਡੀ ਇੱਕ ਜਾ ਰਹੀ ਹੈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ।
ਕਿੰਨੀ ਤੇਜ਼ ਹੈ ਵੀਰੇ ਆਪਾਂ ਤੋਂ।
ਨਾ ਨਾ, ਨਾਲੇ ਜੈਡ ਬਲੈਕ ਦੇਖੋ, ਬਿਲਕੁਲ ਸਾਰੇ ਸ਼ੀਸ਼ੇ ਜੈਡ ਬਲੈਕ ਉਹਦੇ। ਇਹਨਾਂ ਨੂੰ ਬਿਲਕੁਲ ਨਹੀਂ ਘੇਰਿਆ ਉਹਨਾਂ ਨੇ। ਸਾਨੂੰ ਸਿਰਫ 80 ਤੇ ਤੇ ਅਸੀਂ, ਕਹਿੰਦੇ ਤੁਹਾਡੀ ਤਾਂ 100 ਤੋਂ ਵੀ ਉੱਪਰ ਦੀ ਗੱਡੀ। ਤੇ 1000 ਰੁਪਈਆ ਲੈ ਕੇ ਸਾਨੂੰ ਛੱਡਤਾ ਯਾਰ। ਨਾ ਕੋਈ ਸਪੀਡ ਦੇਖੀ ਉਹਨਾਂ ਨੇ, ਨਾ ਕੋਈ ਕਾਗਜ਼ ਪੱਤਰ। ਪਤਾ ਨਹੀਂ ਪੰਜਾਬ ਵਾਲਿਆਂ ਤੋਂ ਇੰਨੀ ਐਲਰਜੀ ਕਾਹਤੇ ਇਹਨਾਂ ਨੂੰ। ਚੱਲ ਅਸੀਂ ਨਹੀਂ ਕਹਿੰਦੇ ਸਾਰੇ ਮੁਲਾਜ਼ਮ ਇੱਕੋ ਨੇ, ਪਰ ਕਈ ਮੁਲਾਜ਼ਮ ਹੁੰਦੇ ਆ ਜਿਹੜੇ ਦੂਜਿਆਂ ਨੂੰ ਵੀ ਖਰਾਬ ਕਰਦੇ ਨੇ। ਜਿਵੇਂ ਹੁਣ ਦੇਖ ਲਓ, ਸਾਨੂੰ 1000 ਰੁਪਈਆ ਦੇ ਕੇ ਲਿਮਟ ਸੈੱਟ ਵੀ ਹੋ ਗਈ, ਕੋਈ ਚਲਾਨ ਨਹੀਂ, ਕੋਈ ਕੁਛ ਨਹੀਂ, ਕੈਸ਼ ਫੜਾਇਆ ਅਸੀਂ, ਉਹਨੇ ਆਪਣੀ ਜੇਬ 'ਚ ਪਾਇਆ, ਚਲੋ ਜੀ। ਤੇ ਫਿਰ ਬਾਅਦ ਚੋਂ ਸਾਨੂੰ ਕਹਿੰਦਾ ਕਿੱਥੇ ਚੱਲੇ ਆ? ਅਸੀਂ ਕਿਹਾ ਏਅਰਪੋਰਟ। ਕਹਿੰਦਾ ਕਰ ਦਿਓ ਸਾਰੇ ਹੀ ਪੰਜਾਬ ਖਾਲੀ। ਵੀ ਯਾਰ ਸਾਡੀ ਮਰਜ਼ੀ, ਅਸੀਂ ਜਿੱਥੇ ਮਰਜ਼ੀ ਜਾਈਏ, ਸਾਡੀ ਗੱਡੀ, ਸਾਡੇ ਪੈਸੇ, ਅਸੀਂ ਚਾਹੇ ਜਿੱਥੇ ਮਰਜ਼ੀ ਜਾਈਏ, ਖੂਹ 'ਚ ਸਿੱਟੀਏ ਚਾਹੇ, ਵੀ ਤੁਹਾਨੂੰ ਦੱਸੋ ਕੀ ਲੈਣਾ ਦੇਣਾ। ਬਸ ਦੇਖੋ, ਪੰਜਾਬ ਨਾਲ ਹਰੇਕ ਪਾਸੇ ਪਤਾ ਨਹੀਂ ਇੰਨੀ ਖਾਰ ਕਾਹਤੇ ਖਾਂਦੇ ਆ ਪੰਜਾਬ ਨਾਲ। ਤੇ ਚਲੋ ਕੋਈ ਨਹੀਂ, ਚੱਲਦੇ ਹਾਂ ਆਪਾਂ ਅੱਗੇ। ਤੇ ਸਪੀਡ ਲਿਮਟ ਬਾਈ ਤੁਹਾਨੂੰ ਦਿਖਾ ਵੀ ਦਈਏ। ਆਹ ਦੇਖੋ, 100 ਦੀ ਸਪੀਡ ਲਿਮਟ ਹੈ ਕਾਰ ਦੀ। ਉਹ ਦੇਖ ਲਓ। ਪਹੁੰਚ ਗਏ ਬਾਈ ਆਪਾਂ ਸਿੰਘੂ ਬਾਰਡਰ ਤੇ। ਆਹ ਦੇਖੋ, ਜਾਮ ਕਰਿਆ ਹੈ ਇਹਨਾਂ ਨੇ ਬਿਲਕੁਲ। ਨਾਲੇ ਉਰੇ ਧਰਨਾ ਨਹੀਂ, ਧਰਨਾ ਸ਼ੰਭੂ ਤੇ ਆ। ਅੱਜ ਜਿੱਥੇ ਪਿਛਲੀ ਵਾਰ ਕਿਸਾਨੀ ਧਰਨਾ ਤਾ। ਦੇਖੋ ਕਿਵੇਂ ਬੰਦ ਕਰਿਆ ਪਿਆ, ਫੌਜ ਏ ਫੌਜ। ਦੇਖੋ ਬਾਈ, ਉੱਪਰ ਵੀ ਦੇਖੋ ਟੈਂਟ ਟੁੰਟ ਜਿਹੇ ਲਾਏ ਹੋਏ ਨੇ। ਮੈਂ ਕਹਿੰਦਾ ਹੋਣੇ ਆ 2 ਕਿਲੋਮੀਟਰ 'ਚ ਇਹ। ਫੌਜ ਏ ਫੌਜ ਉੱਪਰ। ਆਹ ਦੇਖ ਲਓ, JCBਆਂ ਵੀ ਖੜਾਈਆਂ ਹੋਈਆਂ, ਦੂਜੀਆਂ ਵੱਡੀਆਂ ਪੋਕਲੈਨਾਂ ਨੇ। ਲਓ ਬਈ, ਅੰਦਾਜ਼ਾ ਲਾ ਲਓ ਫਿਰ ਕਿੱਥੇ ਕੁ ਪਹੁੰਚ ਗਏ। ਸਾਹਮਣੇ ਵਾਲੇ ਢੇਰਾਂ ਤੋਂ ਲਾਓ ਅੰਦਾਜ਼ਾ, ਪਹੁੰਚ ਗਏ ਦਿੱਲੀ 'ਚ।
ਭੰਬਰੀ ਇੱਥੇ ਗੱਡੀ ਚਲਾਉਣ ਲੱਗੀ ਓਏ।
ਹੈ ਵੀਰੇ, ਦਬ ਜੂ।
ਹੈ?
ਦਬ ਜੂ।
ਨਾ ਨਾ, ਇਹਨਾਂ ਨਾਲ ਹੀ ਚਲਾਵਾਂਗੇ ਟਰੱਕ। ਉਹ ਦੇਖ ਜੇਸੀਬੀਆਂ ਉੱਪਰ ਖੜੀਆਂ, ਉਹ ਮਾਲ ਭਰਦੀਆਂ।
ਮੁਸ਼ਕ ਨਾਲ ਮਰ ਜਾਣਾ ਆਪਾਂ।
ਤੇ ਚਲੋ ਬਈ, ਚੱਲਦੇ ਆਂ ਏਅਰਪੋਰਟ ਨੂੰ।
ਇੰਨਾ ਕਿਤੇ ਸੁੱਝਦਾ ਭੁੱਖ ਦੇ ਮਾਮਲੇ 'ਚ।
ਟ੍ਰੈਫਿਕ ਬਹੁਤ ਆ ਬਾਈ। ਖਾ ਪੀ ਕੇ ਹੁਣ ਤੁਰੇ ਆ, ਰਹਿ ਗਿਆ 20 ਕੁ ਮਿੰਟ ਦਾ ਰਸਤਾ। ਆ ਗਿਆ ਟਰਮੀਨਲ 3, ਇਹਦੇ ਹੀ ਜਾਣਾ ਆਪਾਂ। ਆਪਾਂ ਪਹੁੰਚ ਗਏ ਬਾਈ। ਪਹਿਲਾਂ ਪਰਚੀ ਵੇਟ ਕਰਦੇ ਆ। ਇਹ ਜਹਾਜ਼ ਦਿਖਾ ਦਈਏ ਤੁਹਾਨੂੰ ਫਿਰਦੇ, ਖੇਤੋਂ ਖੇਤੀ ਪਾਏ ਹੋਏ ਨੇ, ਆਹ ਦੇਖ ਲਓ। ਠੀਕ ਆ, ਉੱਥੇ ਜਾਵਾਂਗੇ ਟਾਈਮ ਤੇ ਹੀ, ਨਹੀਂ ਪਰਚੀ ਬਹੁਤ ਲੱਗਦੀ ਆ। ਪਹੁੰਚ ਗਏ ਬਈ ਏਅਰਪੋਰਟ ਤੇ। ਹੁਣ ਲੈਂਦੇ ਆ ਆਪਣੇ ਬੰਦੇ ਨੂੰ ਆਪਾਂ, ਹਿਮਾਂਸ਼ੂ ਸਿੰਘ ਨੂੰ। ਚੱਲਦੇ ਆ ਥੱਲੇ ਨੂੰ। ਤੁਰ ਪਏ ਬਈ ਏਅਰਪੋਰਟ ਤੋਂ ਹੁਣ ਵਾਪਸ। ਹਿਮਾਂਸ਼ੂ ਨੂੰ ਲੈ ਲਿਆ। ਕਿਵੇਂ ਹਿਮਾਂਸ਼ੂ?
ਵਧੀਆ ਵੀਰੇ।
ਐਨ ਓਕੇ। ਹਾਂ ਓਏ।
ਹਾਂ ਜੀ।
ਠੀਕ ਆ, ਤੈਨੂੰ ਵੀ ਭੇਜਣਾ ਆਪਾਂ।
ਓਹੋ।
ਬਸ ਜਾਣਾ।
ਤੈਨੂੰ ਗੋਆ ਦੀ ਟਿਕਟ ਦਵਾਉਂਦੇ ਆ।
ਕਰਨ ਮੈਪ ਲਾਈ ਇੱਥੇ।
ਚਲੋ ਚੱਲਦੇ ਆਂ ਬਾਈ। ਇੱਲਾਂ ਦੇਖ ਲਓ ਬਾਈ ਕਿੰਨੀਆਂ ਫਿਰਦੀਆਂ ਉਰੇ। ਓਏ ਲੈ, ਦਿਖਿਆ ਹੀ ਨਹੀਂ। ਦਿਖਾਉਣੇ ਆ, ਦਿਖਾਉਣੇ ਆ। ਆਹ ਦੇਖੋ।
ਸਾਲਾ ਆਉਂਦਾ
ਹਮਲਾ ਹੋ ਗਿਆ ਹੈ। ਲੋ ਵੀ ਹੁਣ ਰਾਸਣ ਨੂੰ ਦਈਏ ਗੇੜੇ। ਠੀਕ ਆ, ਓਕੇ ਰਿਪੋਰਟ। ਰੋਟੀ ਪਾਣੀ ਖਾ ਕੇ ਭਾਈ ਤੁਰ ਪਏ ਪਿੰਡ ਨੂੰ ਤੇ ਕੰਮ ਹੋ ਗਿਆ ਟਾਈਟ ਪੂਰਾ। ਕਸਰ ਨਹੀਂ ਰਹੀ ਭਾਈ ਕੋਈ?
ਨਹੀਂ ਵੀਰੇ, ਔਖੇ ਔਖੇ ਸਾਹ ਹੁੰਦੇ ਆ ਜੀ।
ਭੰਬਰੀ ਸਾਲਾ ਇਹਦੇ ਨਾ, ਖੜ ਜਾ, ਪਹਿਲਾਂ ਫੋਨ ਫੜ ਲਵਾਂ। ਇਹ ਤਿੰਨ ਵਾਰ ਤਾਂ ਸਾਲਾ ਟੱਟੀ ਜਾ ਕੇ ਆਇਆ, ਇਹਦੀ ਪਥਰੀ ਫਸ ਜਾਂਦੀ ਆ।
ਨਹੀਂ, ਹਾਂ। ਇੱਕ ਵਾਰੀ ਉਹ ਜਾ ਕੇ ਆਇਆ।
ਵੀਰੇ, ਮੈਂ ਨਹੀਂ ਗਿਆ।
ਤੂੰ ਇਕੱਠੇ ਹੀ ਬੈਠੇ ਤੁਸੀਂ?
ਨਾ ਨਾ, ਬਦਨਾਮ ਕਰਦਾ।
ਹਾਂ।
ਝੂਠ ਨਾ ਬੋਲ।
ਬਦਨਾਮ ਨਾ ਕਰ, ਮੁਸ਼ਕ ਤਾਂ ਤੇਤੋਂ ਆਉਂਦਾ। ਸਾਲਾ ਤਿੰਨ ਵਾਰੀ ਟੱਟੀ ਗਿਆ, ਇਹਦੇ ਪਥਰੀਆਂ ਫਸੀਆਂ ਹੋਈਆਂ।
ਇੱਕ ਵਾਰ।
ਹੈ ਇਹਦੇ ਬਈ ਪਥਰੀਆਂ ਦਾ ਇਲਾਜ ਦੱਸੋ ਕੋਈ। ਇੱਕ ਟੱਟੀ ਜਾ ਕੇ ਨਹੀਂ ਵੀਰੇ ਨਿਕਲਣੀਆਂ।
ਜ਼ੋਰ ਲਾਉਂਦਾ ਵੀ ਕਿਤੇ।
ਹਾਂ, ਇਹ ਤਾਂ ਦਵਾਈ ਲੈਣੀ ਪੈਣੀ ਹੈ ਤੈਨੂੰ। ਠੀਕ ਆ, ਤੇ ਚਲੋ ਹੁਣ ਚੱਲਦੇ ਆਂ, ਅੱਗੇ ਜਾ ਕੇ ਮਿਲਾਂਗੇ। ਹਰਿਆਣੇ ਤੋਂ ਪੈ ਗਏ ਬਾਈ ਉਹੀ ਟੁੱਟੇ ਹੋਏ ਰਸਤਿਆਂ 'ਚ ਫੇਰ, ਤੇ ਹੋ ਗਿਆ ਸਾਨੂੰ ਘੰਟਾ ਉਲਝਦਿਆਂ ਨੂੰ। ਘੰਟਾ ਤਾਂ ਹੋ ਗਿਆ ਨਾ?
ਹਾਂਜੀ।
ਤੇ ਕੋਈ ਨਹੀਂ, ਚਲੋ ਚੱਲਦੇ ਆਂ ਹੌਲੀ ਹੌਲੀ। ਲਓ ਵੀ ਮਿੱਤਰੋ, ਮੋਹਾਲੀ ਆ ਗਏ, ਖਰੜ। ਤੇ ਡਰਾਈਵਰ ਕਰਾਂਗੇ ਚੇਂਜ ਹੁਣ, ਕਰਨ ਚਲਾਊਗਾ ਗੱਡੀ। ਬਾਈ ਦਿੱਲੀ ਤੋਂ ਆਉਂਦੇ ਆ ਨਾ, ਨਾਸ ਵੱਜ ਜਾਂਦਾ ਸਾਲਾ। ਮੀਂਹ ਵੀ ਪੈ ਰਿਹਾ। ਚਲੋ ਨੇੜੇ ਜਾ ਕੇ ਮਿਲਾਂਗੇ ਹੁਣ। ਆ ਗਏ ਭਾਈ ਘਰੇ। ਉਹ ਤੁਹਾਡੀ ਪਾਣੀ ਬਹੁਤ ਆ ਭੰਬਰੀ ਇੱਥੇ ਤਾਂ, ਥੋੜੀ ਗਾਂਹ ਕਰ। ਮੀਂਹ ਪੈ ਗਿਆ ਬਾਈ ਉਰੇ ਵੀ।
ਪੈਰੀਆਂ ਦਾ ਲੱਗਦਾ ਹੈ ਡੈਡ ਬੁਆਏ।
ਹਾਂ, ਭੰਬਰੀ ਤਾਂ ਸਾਡਾ ਇਹ ਮੈਡ ਬੁਆਏ ਨਹੀਂ, ਬਸ ਉਹ ਬਸ ਸਾਲਾ। ਚਲੋ ਬਾਈ, ਠੀਕ ਹੈ ਮਿੱਤਰੋ, ਕੱਲ੍ਹ ਨੂੰ ਮਿਲਦੇ ਆ, ਠੀਕ ਹੈ? ਚੰਗਾ ਵੀ ਕਰਨ।
ਠੀਕ ਹੈ ਵੀਰੇ, ਬਾਏ।
ਚੰਗਾ ਵੀ, ਤੁਹਾਨੂੰ ਵੀ ਬਾਏ। ਕੱਲ੍ਹ ਨੂੰ ਕਰਦੇ ਆ ਵਲੌਗ ਸਟਾਰਟ ਇੱਥੋਂ, ਠੀਕ ਹੈ? ਚੱਲੀਏ ਹੁਣ ਆਪਾਂ। ਲਓ ਵੀ ਮਿੱਤਰੋ, ਉੱਠ ਗਏ ਸਾਜਰੇ ਸਾਜਰੇ ਆਪਾਂ। ਮੌਸਮ ਦੇਖ ਲਓ, ਤੂੰ ਤਾਂ ਦੇਖ ਲਓ, ਹਰਾ ਹੋ ਗਿਆ ਐਨ। ਮੌਸਮ ਗੜਬੜ ਹੈ ਬਾਈ, ਮੀਂਹ ਮੂੰਹ ਕਾਫੀ ਪੈ ਲਿਆ ਰਾਤ, ਬਾਹਲਾ ਮੀਂਹ ਪਿਆ। ਆਪਾਂ ਦੇਖ ਲਈਏ ਖੁੱਡਾ ਚੋਇਆ ਤਾਂ ਨਹੀਂ। ਰਾਤ ਦੀ ਉਹ ਟੈਨਸ਼ਨ ਲੱਗੀ ਪਈ ਹੈ ਜਦਾਂ ਮੈਂ ਆਇਆ। ਰਾਤ ਸਾਨੂੰ ਆਉਂਦਿਆਂ ਨੂੰ ਵੀ ਬਾਈ 2 ਵੱਜ ਗਏ ਰਾਤ ਦੇ। ਮਾੜੀ ਜਿਹੀ ਮਾਰ ਲਈਏ ਨਿਗਾਹ। ਉਹ ਬੱਲੇ, ਆਂਡੇ ਧਰ ਲਏ। ਇੱਕ ਉਹ ਜੋੜੇ ਨੇ ਧਰ ਲਏ। ਇਹਨੇ ਬੱਚਾ ਬੁੱਚਾ ਕੱਢਿਆ ਕਿ ਨਹੀਂ? ਨਹੀਂ। ਹੋਰ ਤਾਂ ਨਹੀਂ ਕਿਸੇ ਨੇ ਧਰਿਆ? ਹੋਰ ਤਾਂ ਨਹੀਂ ਲੱਗਦਾ ਮੈਨੂੰ। ਇਹਨੇ ਵੀ ਧਰ ਲਿਆ। ਉਹ ਦੇਖੋ ਬਈ, ਉਹ ਜੋੜੇ ਨੇ ਵੀ ਧਰ ਲਿਆ ਆਂਡਾ। ਦੋ ਜੋੜਿਆਂ ਨੇ ਨਵੇਂ ਨੇ ਆਂਡੇ ਰੱਖ ਲਏ। ਚੋਇਆ ਤਾਂ ਨਹੀਂ ਖੁੱਡਾ? ਨਾ, ਖੁੱਡੇ ਦੀ ਬਚਤ ਹੈ। ਓਕੇ ਹੈ, ਸਾਫ਼ ਹੈ। ਇਹਨੇ ਬੱਚਾ ਕੱਢਿਆ ਕਿ ਨਹੀਂ? ਹਾਂ ਬਈ, ਨਹੀਂ ਕੱਢਿਆ ਨਹੀਂ ਹਲੇ।
ਵੀਰਾ ਤਾਂ ਦਿੱਲੀ ਗਿਆ ਹੋਇਆ ਤਾ।
ਹਾਂ ਵੀਰੇ, ਰਾਤ ਹੀ ਆਏ ਆ। ਚਲੋ ਦੇਖਦੇ ਹਾਂ ਅੱਗੇ। ਮੀਂਹ ਤਾਂ ਬਾਈ ਆ ਗਿਆ ਫੇਰ। ਬਾਹਰ ਦੇਖਦੇ ਹਾਂ। ਪਾਣੀ ਪੂਣੀ ਤਾਂ ਲੰਘ ਗਿਆ। ਓਕੇ ਰਿਪੋਰਟ। ਤੇ ਚਲੋ ਜੀ ਮਿੱਤਰੋ, ਵਲੌਗ ਦੀ ਕਰਦੇ ਆਂ ਐਂਡਿੰਗ। ਮਿਲਾਂਗੇ ਅਗਲੇ ਵਲੌਗ 'ਚ, ਠੀਕ ਹੈ? ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਫਿਰ ਅਗਲੇ ਵਲੌਗ 'ਚ।